faridkot 'ਚ ਅੱਜ ਯੂਥ ਕਾਂਗਰਸ ਵੱਲੋਂ ਪਿਛਲੇ ਦਿਨੀ ਕਲਕੱਤਾ 'ਚ ਵਾਪਰੀ ਦਰਦਨਾਕ ਘਟਨਾ ਨੂੰ ਲੈ ਕੇ ਕੈਂਡਲ ਮਾਰਚ ਕੱਢਿਆ ਗਿਆ। ਪਿਛਲੇ ਦਿਨੀ ਕਲਕੱਤਾ 'ਚ ਇੱਕ ਡਾਕਟਰ ਦਾ ਰੇਪ ਕਰਨ ਤੋਂ ਬਾਅਦ ਉਸ ਦਾ ਕਤਲ ਕੀਤੇ ਜਾਣ ਨੂੰ ਲੈ ਕੇ ਅੱਜ faridkot ਤੋਂ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਚੈਨਾ ਦੀ ਅਗਵਾਈ 'ਚ ਇਕੱਠੇ ਹੋਏ ਪਾਰਟੀ ਦੇ ਯੂਥ ਵਰਕਰਾਂ ਵੱਲੋਂ ਘੰਟਾ ਘਰ ਨਜ਼ਦੀਕ ਕੈਂਡਲ ਮਾਰਚ ਕੱਢ ਕੇ ਵਿਛੜੀ ਹੋਈ ਆਤਮਾ ਲਈ ਜਿੱਥੇ ਅਰਦਾਸ ਕੀਤੀ ਗਈ, ਉੱਥੇ ਹੀ ਭਾਰਤ ਦੀ ਬੀਜੇਪੀ ਸਰਕਾਰ ਕੋਲੋਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਿਆਂ ਕਿਹਾ ਕਿ ਇਸ ਮਾਮਲੇ ਤੇ ਸਰਕਾਰ ਗੰਭੀਰਤਾ ਨਾਲ ਕਦਮ ਚੁੱਕੇ ਤੇ ਸਖਤ ਤੋਂ ਸਖਤ ਕਾਨੂੰਨ ਬਣਾਵੇ। ਉਹਨਾਂ ਕਿਹਾ ਕਿ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਲੈ ਕੇ ਮੋਦੀ ਸਰਕਾਰ ਸੱਤਾ ਵਿੱਚ ਆਈ ਸੀ, ਪਰ ਭਾਰਤ ਦੀਆਂ ਬੇਟੀਆਂ ਨੂੰ ਬਚਾਉਣ ਤੇ ਸਰਕਾਰ ਬਿਲਕੁਲ ਅਸਫਲ ਦਿਖੀ ਹੈ। ਇਸੇ ਮਾਮਲੇ ਨੂੰ ਲੈ ਕੇ F news Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਸੁਖਚੈਨ ਸਿੰਘ ਚੈਨਾ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇਹ ਜਿਵੇਂ ਕਿ ਸਾਰੇ ਦੇਸ਼ ਨੂੰ ਪਤਾ, ਕੋਲਕਾਤੇ ਦੇ ਵਿੱਚ ਇੱਕ ਜਿਹੜੇ ਹਸਪੀਟਲ ਦੇ ਵਿੱਚ ਇੱਕ ਭੈਣ ਡਾਕਟਰ ਜਿਹੜੀ ਜਿਨ੍ਹਾਂ ਨਾਲ ਬਹੁਤ ਹੀ ਦਰਿੰਦਗੀ ਭਰਿਆ ਕਹਿ ਸਕਦੇ ਹਾਂ ਆਪਾਂ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਜਿਹੜਾ ਕਤਲ ਕਰ ਦਿੱਤਾ ਗਿਆ। ਉਹਦੇ ਸਬੰਧ ਵਿੱਚ ਅੱਜ ਉਹਨੂੰ ਇਨਸਾਫ ਦਿਵਾਉਣ ਲਈ ਤੇ ਉਹਨੂੰ ਸ਼ਰਧਾਂਜਲੀ ਦੇਣ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਮੋਮਬੱਤੀ ਜਿਹੜਾ ਮਾਰਚ, ਕੈਂਡਲ ਮਾਰਚ ਕਰ ਰਹੇ ਹਾਂ।
ਇਹ ਯੂਥ ਕਾਂਗਰਸ ਦਾ ਜਾਂ ਕਾਂਗਰਸ ਦਾ?
ਇਹ ਯੂਥ ਕਾਂਗਰਸ ਵੱਲੋਂ ਅਸੀਂ ਆਪਦਾ ਜ਼ਿਲ੍ਹਾ ਲੈਵਲ ਤੇ ਕਰ ਰਹੇ ਹਾਂ। ਤੇ ਸਾਨੂੰ ਲੱਗਿਆ ਵੀ ਇਹ ਅੱਜ ਸਾਨੂੰ ਕਰਨਾ ਚਾਹੀਦਾ। ਵੀ ਤੁਸੀਂ ਦੇਖੋ, ਇੱਕ ਨਾਅਰਾ ਸੀਗਾ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਵੀ ਉਹ ਕਹਿੰਦੇ ਆ ਵੀ ਉਹਦੇ ਪਿਓ ਨੇ ਬੇਟੀ ਪੜ੍ਹਾ ਵੀ ਲਈ ਸੀ ਤੇ ਬੇਟੀ ਕਹਿੰਦੇ ਹੁੰਦੇ ਆ ਵੀ ਪੇਟ 'ਚੋਂ ਕਹਿੰਦੇ ਜਿਵੇਂ ਵੀ ਉਹ ਬਚਾ ਵੀ ਲਈ ਸੀਗੀ, ਪਰ ਉਹ ਇਸ ਟਾਈਮ ਆ ਕੇ ਬੇਟੀ ਬਚਾ ਕੇ ਇਸ ਟਾਈਮ ਆ ਕੇ ਉਹ ਹਾਰ ਗਿਆ ਤੇ ਉਹ ਜਿਹੜੇ ਦਰਿੰਦਿਆਂ ਤੋਂ ਆਪਦੀ ਬੇਟੀ ਨੂੰ ਨਹੀਂ ਬਚਾ ਸਕਿਆ।
ਕੀ ਕਾਰਨ ਕੀ ਰਿਹਾ ਹੁਣ ਤੱਕ ਜਿਹੜਾ ਇਨਸਾਫ ਕਿਉਂ ਨਹੀਂ ਮਿਲਿਆ?
ਇਹ ਕਾਰਨ ਹੁਣ ਦੇਖੋ, ਇਹਦੇ ਵਿੱਚ ਕਾਫੀ ਪਰਤਾਂ ਖੁੱਲਣਗੀਆਂ। ਵੈਸੇ ਜਿਵੇਂ ਅੱਜ ਸਵੇਰ ਤੋਂ ਜਿਹੜੀ ਗੱਲ ਸੁਣਨ ਦੇ ਵਿੱਚ ਆਈ ਆ ਕਿ ਉਹ ਜਿਹੜੀ ਕੁੜੀ ਸੀ ਉਹਨੂੰ ਮਨੁੱਖੀ ਅੰਗਾਂ ਦੀ ਜਿਹੜੀ ਤਸਕਰੀ ਹੋ ਰਹੀ ਸੀ ਉਹਦੇ ਬਾਰੇ ਵੀ ਕੁਝ ਪਤਾ ਸੀਗਾ, ਤੇ ਇਹਦੇ ਵਿੱਚ ਉਹ ਵੀ ਪਰਤ ਖੁੱਲਣੀ ਆ। ਇਸ ਤੋਂ ਇਲਾਵਾ ਇਹ ਤੁਸੀਂ ਦੇਖੋ, ਜਦੋਂ ਕੁੜੀ ਦਾ ਰੇਪ ਹੋਣ ਤੋਂ ਬਾਅਦ ਮਰਡਰ ਹੋ ਜਾਂਦਾ ਤਾਂ ਉਹਦੇ ਜਿਹੜੇ ਪਿਓ ਨੂੰ ਕਿਹਾ ਜਾਂਦਾ ਵੀ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ, ਵੀ ਜਿਹੜਾ ਉਸ ਤੋਂ 5-6 ਘੰਟੇ ਤੱਕ ਉਹਨੂੰ ਦੱਸਿਆ ਹੀ ਨਹੀਂ ਜਾਂਦਾ ਵੀ ਤੁਹਾਡੀ ਕੁੜੀ ਨਾਲ ਕੀ ਹੋਇਆ, ਨਾ ਹੀ ਉਹਨੂੰ ਉਹਦੇ ਸਾਹਮਣੇ ਮਤਲਬ ਕੁੜੀ ਦੇ ਵੇਖਣ ਦਾ ਮੌਕਾ ਦਿੱਤਾ ਗਿਆ। ਵੀ ਇਹ ਇੱਥੋਂ ਪਤਾ ਲੱਗਦਾ ਵੀ ਇਹ ਜਿਹੜਾ ਆਹ ਕੇਸ ਆ ਇਹਦੇ ਵਿੱਚ ਬਹੁਤ ਜਿਹੜੀ ਡੂੰਘੀ ਸਾਜ਼ਿਸ਼ ਆ। ਕੋਈ ਦੂਜੀ ਗੱਲ ਆ ਵੀ ਉਹ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਜਿਸ ਤਰੀਕੇ ਨਾਲ ਉਹਦਾ ਪੈਰਾਂ ਤੋਂ ਲੈ ਕੇ ਸਿਰ ਤੱਕ ਸਾਰੀ ਜਿਹੜੀ ਉਹਦੀ ਬਾਡੀ ਛਲਣੀ ਕੀਤੀ ਹੋਈ ਆ, ਉਹ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਇਹਦੇ ਵਿੱਚ ਕਾਫੀ ਜਿਹੜੇ ਰਾਜ ਆ ਉਹ ਬਾਹਰ ਆਉਣੇ ਚਾਹੀਦੇ ਆ। ਅਸੀਂ ਮੰਗ ਕਰਦੇ ਆ ਦੇਸ਼ ਦੀ ਸਰਕਾਰ ਤੋਂ ਵੀ, ਜਿਹੜੀ ਉੱਥੋਂ ਦੀ ਸਰਕਾਰ ਹੈਗੀ ਆ ਜਿਹੜਾ ਉੱਥੋਂ ਦੇ ਰਾਜ ਦੀ ਵੀ ਇਹ ਜਿਹੜਾ ਵੀ ਇਹਦਾ ਸਾਹਮਣਾ ਕੱਚਾ ਚਿੱਠਾ ਲੈ ਕੇ ਆਵੇ ਤੇ ਉਸ ਜਿਹੜੀ ਕੁੜੀ ਨੂੰ, ਸਾਡੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ।
ਪੰਜਾਬ 'ਚ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਬਿਲਕੁਲ ਬਈ, ਇਹਦੇ ਵਿੱਚ ਇਹੀ ਚੀਜ਼ ਆ। ਹੁਣ ਮੰਨ ਲਓ ਵੀ ਪਹਿਲੀ ਗੱਲ ਤਾਂ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ, ਇੱਕ ਮਿਸਾਲੀ ਸਜ਼ਾ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਜੇ ਕਾਨੂੰਨ ਸਖਤ ਹੋਊਗਾ, ਸਖਤ ਸਜ਼ਾ ਹੋਊਗੀ ਤਾਂ ਹੀ ਆ, ਨਹੀਂ ਤਾਂ ਆਏ ਸਾਲ ਜਿਵੇਂ ਹੁਣ ਇਹ ਹੋਇਆ, 10-5 ਦਿਨ ਇਦਾਂ ਹੀ ਕੈਂਡਲ ਮਾਰਚ ਹੋਣਗੇ, ਉਸ ਤੋਂ ਬਾਅਦ ਇਹ ਇੱਕ ਤਰ੍ਹਾਂ ਨਾਲ ਖਤਮ ਹੋ ਜਾਊਗਾ, ਫਿਰ ਸਾਲ 2 ਸਾਲਾਂ ਬਾਅਦ ਕੁਝ ਹੋਊਗਾ। ਪਰ ਇੱਕ ਮਿਸਾਲੀ ਜਿਹੜੀ ਸਜ਼ਾ ਦੇਣੀ ਚਾਹੀਦੀ ਹੈ ਇਸ ਨੂੰ, ਤਾਂ ਕਿ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦਾ ਕੋਈ ਵੀ ਜਿਹੜਾ ਕਾਂਡ ਕਰਨ ਤੋਂ ਵੀ ਡਰੇ ਬੰਦਾ।
ਕੈਂਡਲ ਮਾਰਚ ਅੱਜ ਕਿੱਥੇ ਕਿੱਥੇ ਕੱਢਿਆ ਜਾ ਰਿਹਾ ਤੁਹਾਡੇ ਵੱਲੋਂ, ਸ਼ਹਿਰ ਭਰ ਦੇ ਵਿੱਚ ਹੈ ਕਿ ਇਕੱਲਾ ਇੱਥੇ ਹੀ?
ਇਹ ਹੁਣ ਇਹ ਅਸੀਂ ਕੱਲਾ ਜ਼ਿਲ੍ਹਾ ਯੂਥ ਕਾਂਗਰਸ faridkot ਹੀ ਕੱਢ ਰਹੇ ਹਾਂ। ਬਾਕੀ ਸਾਡੀ ਜਿਹੜੀ ਪੰਜਾਬ ਯੂਥ ਕਾਂਗਰਸ ਵੱਲੋਂ ਕੱਲ ਵੀ ਕੱਢੇ ਆ ਕਈ ਥਾਈਂ ਤੇ ਕੁਝ ਮਤਲਬ ਕਿ ਕੋਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋਏ ਆ ਪ੍ਰੋਗਰਾਮ, ਪਰ ਅੱਜ ਅਸੀਂ ਕੱਲਾ ਜ਼ਿਲ੍ਹਾ ਯੂਥ ਕਾਂਗਰਸ ਵੱਲੋਂ faridkot ਵੱਲੋਂ ਕਰ ਰਹੇ ਹਾਂ।